ਪੈਜ ਤੁਮਾਰੀ, ਇਹ ਪੈਜ ਤੁਮਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਵਸਾਈ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਮੌਜੂਦ ਆ। ਦੱਸ ਦਈਏ ਕਿ ਅੱਠ ਅਕਤੂਬਰ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਤੇ ਇਸ ਨੂੰ ਲੈ ਕੇ ਉਹਨਾਂ ਦੁਆਰਾ ਹੀ ਵਸਾਈ ਨਗਰੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਵੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਹਰ ਇੱਕ ਅੰਮ੍ਰਿਤਸਰ ਦੇ ਸਥਾਨ ਨੂੰ ਸੁੰਦਰ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ। ਇਸ ਵਕਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦਾ ਰੇਲਵੇ ਸਟੇਸ਼ਨ, ਜੋ ਕਿ ਬਹੁਤ ਹੀ ਸੋਹਣੇ ਫੁੱਲਾਂ ਅਤੇ ਲਾਈਟਾਂ ਦੇ ਨਾਲ ਸਜਾਇਆ ਗਿਆ ਹੈ। ਦੇਖ ਸਕਦੇ ਹੋ ਕਿ ਮੇਰੇ ਪਿੱਛੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਾ ਮਾਡਲ ਮੌਜੂਦ ਹੈ, ਜੋ ਕਿ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਸਥਿਤ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੁੰਦਰ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ। ਜਿਸ ਤਰ੍ਹਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਪੂਰੇ ਫੁੱਲਾਂ ਦੇ ਨਾਲ, ਦੇਸ਼ੀ ਤੇ ਵਿਦੇਸ਼ੀ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ, ਉਸੇ ਤਰ੍ਹਾਂ ਹੀ ਇਸ ਰੇਲਵੇ ਸਟੇਸ਼ਨ ਦੇ ਬਾਹਰ ਵੀ ਇਸ ਮਾਡਲ ਨੂੰ ਸਜਾਇਆ ਗਿਆ ਤੇ ਆਸ-ਪਾਸ ਰੇਲਵੇ ਸਟੇਸ਼ਨ ਨੂੰ ਵੀ ਇਸੇ ਤਰ੍ਹਾਂ ਹੀ ਸਜਾਇਆ ਗਿਆ ਹੈ, ਕਿਉਂਕਿ ਦੇਖਿਆ ਜਾਵੇ ਤਾਂ ਦੂਰੋਂ ਦੂਰੋਂ ਜੋ ਰੇਲਵੇ ਸਟੇਸ਼ਨ ਤੇ ਯਾਤਰੀ ਆਉਂਦੇ ਨੇ ਤਾਂ ਉਹਨਾਂ ਲਈ ਹੀ ਇਹ ਜੋ ਜਾਣਕਾਰੀ ਹੈ, ਉਹਨਾਂ ਨੂੰ ਇਸ ਇਤਿਹਾਸਿਕ ਜਾਣਕਾਰੀ ਦੱਸਣੀ ਕਿ ਕਿਸ ਤਰ੍ਹਾਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਅੰਮ੍ਰਿਤਸਰ ਸਾਹਿਬ, ਜੋ ਕਿ ਨਗਰੀ, ਜਿਸ ਨਗਰੀ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਹ ਕਿਸ ਤਰ੍ਹਾਂ ਵਸਾਈ ਸੀ। ਤਾਂ ਭਾਈ ਜੇਠਾ ਜੀ ਦੇ ਨਾਮ ਨਾਲ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਉਦੋਂ ਜਾਣਿਆ ਜਾਂਦਾ ਸੀ। ਪੰਦਰਾਂ ਸੌ ਚੌਂਤੀ ਈਸਵੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਤਾਂ ਅੰਮ੍ਰਿਤਸਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਗੁਰੂ ਨਗਰੀ, ਪਵਿੱਤਰ ਨਗਰੀ, ਜੋ ਕਿ ਉਹਨਾਂ ਦੁਆਰਾ ਵਸਾਈ ਗਈ ਸੀ ਤੇ ਅੱਜ ਉਹਨਾਂ ਦੀ ਵਸਾਈ ਨਗਰੀ ਦੇ ਵਿੱਚ ਲੋਕ ਜੋ ਨੇ ਇਸ ਪਵਿੱਤਰ ਸਥਾਨ ਤੇ ਰਹਿ ਰਹੇ ਨੇ। ਤਾਂ ਪੂਰੇ ਅੰਮ੍ਰਿਤਸਰ ਨੂੰ ਇਸ ਖਾਸ ਦਿਨ ਉੱਤੇ, ਗੁਰਪੁਰਬ ਦੇ ਮੌਕੇ ਤੇ ਪੂਰੇ ਅੰਮ੍ਰਿਤਸਰ ਸਾਹਿਬ ਨੂੰ ਫੁੱਲਾਂ ਅਤੇ ਲਾਈਟਾਂ ਦੇ ਨਾਲ ਸਜਾਇਆ ਜਾਂਦਾ ਹੈ ਤੇ ਰੇਲਵੇ ਸਟੇਸ਼ਨ ਦਾ ਇੱਕ ਮਨਮੋਹਕ ਨਜ਼ਾਰਾ ਜੋ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਅੰਦਰ ਫੁੱਲਾਂ ਦੀ ਸਜਾਵਟ ਕੀਤੀ ਗਈ ਹੈ, ਉਸ ਤਰ੍ਹਾਂ ਹੀ ਬਾਹਰ ਹਰ ਤਰਫ ਜਿਹੜੀ ਹੈ ਰੇਲਵੇ ਸਟੇਸ਼ਨ ਤੇ ਲਾਈਟਿੰਗ ਲਗਾਈ ਗਈ ਹੈ। ਤਾਂ ਕਿਸ ਤਰ੍ਹਾਂ ਇਹ ਮਨਮੋਹਕ ਜੋ ਮਾਹੌਲ ਹੈ ਤੁਸੀਂ ਦੇਖ ਸਕਦੇ ਹੋ ਪੂਰੇ ਰੇਲਵੇ ਸਟੇਸ਼ਨ ਦਾ ਬਾਹਰ, ਤਾਂ ਕਿ ਦੂਰੋਂ ਦੂਰੋਂ ਜੋ ਯਾਤਰੀ ਆਉਂਦੇ ਨੇ ਉਹ ਇਤਿਹਾਸਿਕ ਜੋ ਜਾਣਕਾਰੀ ਹੈ ਉਸ ਤੋਂ ਜਾਣੂ ਹੋ ਸਕਣ, ਉਹਨਾਂ ਨੂੰ ਪਤਾ ਚੱਲ ਸਕੇ ਕਿ ਅੰਮ੍ਰਿਤਸਰ ਸਾਹਿਬ ਦੀ ਸਥਾਪਨਾ ਜਿਸ ਗੁਰੂ ਦੁਆਰਾ ਕੀਤੀ ਗਈ, ਚੌਥੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਵਸਾਈ ਇਸ ਨਗਰੀ ਦੀ ਜੋ ਵਸਾਈ ਉਹਨਾਂ ਦੁਆਰਾ ਜੇ ਇਹ ਨਗਰੀ ਹੈ ਤਾਂ ਉਸ ਦੇ ਬਾਰੇ ਹੀ ਸਾਰਾ ਦੱਸਿਆ ਜਾ ਰਿਹਾ ਹੈ, ਕਿਉਂਕਿ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ ਤੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਹ ਪ੍ਰਕਾਸ਼ ਪੁਰਬ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾਂਦਾ ਹੈ। ਤਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਖਾਸ ਤਿਆਰੀਆਂ ਜੋ ਨੇ ਉਹ ਚੱਲ ਰਹੀਆਂ ਨੇ। ਤਾਂ ਇਸ ਤਿਆਰੀਆਂ ਦੇ ਵਿੱਚ ਹੀ ਇੱਕ ਤਿਆਰੀ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸੋਹਣੇ ਫੁੱਲ ਜੋ ਨੇ ਉਹ ਲਗਾਏ ਗਏ ਨੇ। ਸਜਾਵਟ ਹਾਲੇ ਵੀ ਚੱਲ ਰਹੀ ਹੈ, ਕਿਉਂਕਿ ਅਗਰ ਗੱਲ ਕੀਤੀ ਜਾਵੇ ਪਰਸੋਂ ਯਾਨੀ ਕਿ ਅੱਠ ਅਕਤੂਬਰ ਨੂੰ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ ਤਾਂ ਉਸ ਨੂੰ ਲੈ ਕੇ ਤਿਆਰੀਆਂ ਪੂਰੀ ਤਰ੍ਹਾਂ ਚੱਲ ਰਹੀਆਂ ਨੇ। ਦੇਖ ਸਕਦੇ ਹੋ ਕਿ ਰੇਲਵੇ ਸਟੇਸ਼ਨ ਤੇ ਵੀ ਜੋ ਕਾਰੀਗਰ ਨੇ ਉਹ ਇਹ ਸੇਵਾ ਨਿਭਾ ਰਹੇ ਨੇ, ਤਾਂ ਲਾਈਟਾਂ ਅਤੇ ਫੁੱਲਾਂ ਦੀ ਜੋ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਸਾਰੇ ਚਾਰੇ ਪਾਸੇ ਰੇਲਵੇ ਸਟੇਸ਼ਨ ਨੂੰ ਸੋਹਣੇ ਸੋਹਣੇ ਫੁੱਲਾਂ ਅਤੇ ਲਾਈਟਾਂ ਦੇ ਨਾਲ ਸਜਾਇਆ ਗਿਆ ਹੈ, ਤਾਂ ਜੋ ਇੱਥੇ ਆਉਣ ਵਾਲੇ ਸ਼ਰਧਾਲੂ, ਦੂਰੋਂ ਦੂਰੋਂ ਜੋ ਇੱਥੇ ਯਾਤਰੀ ਆਉਂਦੇ ਨੇ, ਉਹਨਾਂ ਨੂੰ ਇਸ ਇਤਿਹਾਸਿਕ ਦਿਨ ਤੋਂ ਜਾਣੂ ਕਰਵਾਇਆ ਜਾਏ ਕਿ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਤੇ ਗੁਰੂ ਨਗਰੀ ਅੰਮ੍ਰਿਤਸਰ। ਗੁਰੂ ਨਗਰੀ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਗੁਰੂਆਂ ਦੁਆਰਾ ਵਸਾਈ ਗਈ ਇਹ ਨਗਰੀ ਹੈ। ਤਾਂ ਚੌਥੇ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਦੁਆਰਾ ਵਸਾਈ ਇਸ ਨਗਰੀ ਦੇ ਬਾਰੇ ਜਾਣੂ ਕਰਵਾਇਆ ਜਾ ਰਿਹਾ। ਤਾਂ ਮਨਮੋਹਕ ਦ੍ਰਿਸ਼, ਮਨਮੋਹਕ ਨਜ਼ਾਰੇ ਜੋ ਨੇ ਦਿਖਾ ਰਿਹਾ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੋਂ। ਸੋ ਬਿਲਕੁਲ ਦੇਖ ਸਕਦੇ ਹੋ ਇਹ ਅਲੌਕਿਕ ਨਜ਼ਾਰਾ। ਦੂਸਰੇ ਪਾਸੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਰੋਜ਼ਾਨਾ ਹੀ ਫ੍ਰੀ ਬੱਸ ਸੇਵਾ ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਰਧਾਲੂਆਂ ਨੂੰ ਲੈ ਕੇ ਜਾਂਦੀ ਹੈ, ਤੇ ਉੱਥੋਂ ਸ਼ਰਧਾਲੂ ਜਿਹੜੇ ਨੇ ਇਸ ਬੱਸ ਦੇ ਰਾਹੀਂ, ਇਸ ਫ੍ਰੀ ਬੱਸ ਸੇਵਾ ਦੇ ਰਾਹੀਂ ਹੀ ਵਾਪਸ ਆਉਂਦੇ ਨੇ। ਤਾਂ ਇੱਥੇ ਦੇਖ ਸਕਦੇ ਹੋ ਕਿ ਸ਼ਰਧਾਲੂ ਜੋ ਨੇ ਸ਼੍ਰੀ ਹਰਿਮੰਦਰ ਸਾਹਿਬ ਜਾ ਰਹੇ ਨੇ, ਤਾਂ ਉਹਨਾਂ ਦੀ ਜਿਹੜੀਆਂ ਕਤਾਰਾਂ ਨੇ, ਲਾਈਨਾਂ ਨੇ, ਉਹ ਲੱਗੀਆਂ ਹੋਈਆਂ ਨੇ। ਦੂਜੇ ਪਾਸੇ ਇੱਥੇ ਸੇਵਾਦਾਰ ਜੋ ਸੇਵਾ ਕਰਦੇ ਨੇ ਉਹ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿ ਖਾਲਸਾ ਫਤਿਹ ਜੀ।
ਸਰ, ਬਾਬਾ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਤੇ ਇਸ ਨੂੰ ਲੈ ਕੇ ਹੀ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਨੂੰ ਵੀ ਬਹੁਤ ਸੋਹਣੇ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ, ਹਰ ਪਾਸੇ ਸਜਾਵਟ ਦੇਖਣ ਨੂੰ ਮਿਲ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਵੇਖੋ ਜੀ, ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ ਅਤੇ ਡੈਕੋਰੇਸ਼ਨ ਸਾਰੀ ਕੀਤੀ ਆ ਅਤੇ ਉੱਥੇ ਇਹ ਤੋਂ ਵੱਧ ਆ ਅਤੇ ਇਸੇ ਕਰਕੇ ਸੰਗਤਾਂ ਵਾ ਚੌਵੀ ਘੰਟੇ ਇਹ ਬੱਸਾਂ ਲੰਗਰ ਹੀ ਆ, ਚੌਵੀ ਘੰਟੇ ਬੱਸਾਂ ਚੱਲਦੀਆਂ ਵਾ।
ਹੂੰ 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 ਤੁਸੀਂ ਵੀ ਸੇਵਾ ਕਰਦੇ ਹੋ, ਕਿਸ ਤਰ੍ਹਾਂ ਇਹ ਚੌਵੀ ਘੰਟੇ ਚੱਲਦੀਆਂ ਨੇ, ਉਧਰੋਂ ਵੀ ਸ਼ਰਧਾਲੂ ਆਉਂਦੇ ਨੇ, ਇੱਥੋਂ ਸ਼ਰਧਾਲੂ ਲੈ ਕੇ ਜਾਂਦੇ ਨੇ।
ਹਾਂਜੀ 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 ਸਾਡੀ ਬਿਲਕੁਲ ਬਿਲਕੁਲ ਬਿਲਕੁਲ, ਇਹ ਚੌਵੀ ਘੰਟੇ ਜੀ।
ਹੂੰ ਹੂੰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਗੁਰਪੁਰਬ ਦੇ ਮੌਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਰਹੀਆਂ ਨੇ, ਤੇ ਜਿਹੜਾ ਆਉਣ ਦਾ ਜ਼ਰੀਆ ਹੈ ਰੇਲਵੇ ਸਟੇਸ਼ਨ ਹੀ ਰਹਿੰਦਾ ਹੈ ਜਾਂ ਫਿਰ ਇੰਟਰਨੈਸ਼ਨਲ ਏਅਰਪੋਰਟ ਰਹਿੰਦਾ ਹੈ, ਤਾਂ ਦੋਵਾਂ ਨੂੰ ਹੀ ਬਹੁਤ ਸੋਹਣਾ ਸਜਾਇਆ ਗਿਆ ਹੈ।
ਹਾਂਜੀ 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 ਦੇਖੋ, ਅਸੀਂ ਇਹੋ ਅਪੀਲ ਕਰਦੇ ਹਾਂ ਕਿ ਦੂਰੋਂ ਦੂਰੋਂ ਸੰਗਤ ਆਉਂਦੀ ਆ, ਕਦੇ ਆਟੋ ਜਾਣ ਦੀ ਲੋੜ ਨਹੀਂ ਗੀ, ਉਹ ਆਟੋ ਵਾਲੇ ਖਰਾਬ ਕਰਦੇ ਨੇ।
ਹੂੰ ਹੂੰ ਹੂੰ
ਇੱਥੇ ਸਾਹਮਣੇ ਬੋਰਡ ਲੱਗਾ ਬਕਾਇਦਾ, ਚੌਵੀ ਘੰਟੇ ਸਰਵਿਸ ਆ ਅਤੇ ਅਰਮਾਨ ਨਾਲ ਆਓ, ਸੇਫਟੀ ਆ।
ਹੂੰ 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 ਸੋ ਬਿਲਕੁਲ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਗੁਰਪੁਰਬ ਦੇ ਲਈ, ਗੁਰਪੁਰਬ ਦੇ ਮੌਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਤਾਂ ਇਸ ਫ੍ਰੀ ਬੱਸ ਸੇਵਾ ਦਾ ਵੀ ਨਾਲ ਨਾਲ ਜ਼ਰੂਰ ਲਾਹਾ ਲੈਣ।
ਹਾਂਜੀ।
ਤੇ ਦੂਜੇ ਪਾਸੇ ਅੰਮ੍ਰਿਤਸਰ ਦੇ ਜੋ ਰੇਲਵੇ ਸਟੇਸ਼ਨ ਹੈ ਉਸ ਦਾ ਅਲੌਕਿਕ ਨਜ਼ਾਰਾ ਜੋ ਹੈ ਉਹ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇਖ ਸਕਦੇ ਹੋ ਕਿ ਗੁਰਪੁਰਬ ਦੇ ਮੌਕੇ ਤੇ, ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੇ ਮੌਕੇ ਤੇ ਸੁੰਦਰ ਫੁੱਲਾਂ ਅਤੇ ਲਾਈਟਾਂ ਦੀ ਸਜਾਵਟ ਜੋ ਹੈ ਉਹ ਹਰ ਕਿਸੇ ਨੂੰ ਇਸ ਨਜ਼ਾਰੇ ਲਈ ਅਲੌਕਿਕ ਨਜ਼ਾਰਾ ਜੋ ਹੈ ਦਿਖਾ ਰਹੀ ਹੈ।
ਅੱਗੇ ਫੜੋ।
ਤਾਂ ਹੋਰ ਵੀ ਸੰਗਤ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਗੁਰਪੁਰਬ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਹਰ ਪਾਸੇ ਅੰਮ੍ਰਿਤਸਰ ਸਾਹਿਬ ਨੂੰ ਗੁਰੂ ਰਾਮਦਾਸ ਜੀ ਦੇ ਦੁਆਰਾ ਵਸਾਈ ਗਈ ਇਸ ਸੋਹਣੀ ਪਵਿੱਤਰ ਧਰਤੀ ਨੂੰ ਸਜਾਇਆ ਜਾ ਰਿਹਾ?
ਵੇਖੋ ਜੀ, ਇਸ ਸੋਹਣੀ ਪਵਿੱਤਰ ਧਰਤੀ ਨੂੰ ਸਜਾਇਆ ਜਾਂਦਾ ਹਰੇਕ ਸਾਲ, ਬਹੁਤ ਚੰਗੀ ਗੱਲ ਆ।
ਹੂੰ ਹੂੰ
ਪਰ ਸਾਡੀਆਂ ਸਰਕਾਰਾਂ ਜਿਹੜੀਆਂ,
ਹੂੰ
ਉਹ ਇਹਦੇ ਪ੍ਰਥਾਏ ਮਾੜੀ ਸੋਚ ਵੀ ਰੱਖਦੀਆਂ।
ਹੂੰ
ਇੱਥੇ ਚਾਹੀਦਾ ਹੈ ਇਹਨਾਂ ਨੂੰ ਸਿਗਰਟ ਬੀੜੀ ਤੋਂ ਪਵਿੱਤਰ ਸ਼ਹਿਰ ਦਰਜਾ ਕਰਾਰ ਦਿੰਦੇ, ਜਿਵੇਂ ਗੰਗਾ ਹਰਿਦੁਆਰ ਨੂੰ ਦਿੱਤਾ ਗਿਆ ਨਾ ਪਵਿੱਤਰ ਸ਼ਹਿਰ ਦਰਜਾ ਕਰਾਰ, ਇਹ ਸ਼ਹਿਰ ਨੂੰ ਵੀ ਪਵਿੱਤਰ ਸ਼ਹਿਰ ਦਾ ਦਰਜਾ ਕਰਾਰ ਦਿੱਤਾ ਜਾਣਾ ਚਾਹੀਦਾ ਸੀ, ਪਰ ਅਜੇ ਤੱਕ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਘਾਟ ਆ। ਬਾਕੀ ਵੇਖੋ, ਆ ਫਰੀ ਬੱਸ ਸੇਵਾ ਲਿਖੀ ਆ, ਤੁਹਾਨੂੰ ਹਰਿਮੰਦਰ ਸਾਹਿਬ ਵੀ ਲਿਖਿਆ ਲਿਖੇਗਾ, ਕੀ ਲਿਖਿਆ ਹੋ ਗਿਆ?
ਜੀ ਜੀ
ਫਰੀ ਲੰਗਰ ਸੇਵਾ ਚੌਵੀ ਘੰਟੇ।
ਹੂੰ ਹੂੰ
ਜਿਵੇਂ ਲੰਗਰ ਦੀ ਸੇਵਾ ਚੌਵੀ ਘੰਟੇ ਫਰੀ ਆ, ਉਵੇਂ ਬੱਸ ਸੇਵਾ ਵੀ ਚੌਵੀ ਘੰਟੇ ਫਰੀ ਆ।
ਹੂੰ ਹੂੰ
ਨਹੀਂ ਆਟੋ ਵਾਲੇ ਵੀਹ ਵੀਹ ਰੁਪਏ, ਚਾਲੀ ਚਾਲੀ ਰੁਪਏ ਲੁੱਟ ਲੈਂਦੇ ਆ ਤੇ ਪਹੁੰਚਾਉਂਦੇ ਟਿਕਾਣੇ ਤੇ ਫਿਰ ਨਹੀਂ ਹੈਗੇ।
ਜੀ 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 ਸਜਾਵਟ ਜਿਸ ਤਰ੍ਹਾਂ ਦੇਖ ਰਹੇ ਹੋ, ਉਸ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਸੋਹਣੀ।
ਸਜਾਵਟ ਜਿਹੜੀ ਆ, ਸਜਾਵਟ ਤੇ ਗੁਰੂ ਰਾਮਦਾਸ ਜੀ ਦੇ ਘਰ ਦੀ ਆ, ਹਾਂ, ਉਹਨਾਂ ਬਰਾਬਰ ਕੋਈ ਨਹੀਂ ਰੀਸ ਕਰ ਸਕਦਾ, ਜਿੰਨਾ ਮਰਜ਼ੀ ਕਰਦੇ, ਖੁਸ਼ ਹੋ ਜਾਂਦਾ।
ਹੂੰ ਹਾਂ, ਮਨ ਖੁਸ਼ ਹੋ ਜਾਂਦਾ ਸਜਾਵਟ ਦੇਖ।
ਬਾਕੀ ਬੱਸ ਨਿਕਲ ਗਈ ਮੈਂ।
ਸੋ ਸੋ ਬਿਲਕੁਲ ਦੇਖ ਸਕਦੇ ਹੋ ਕਿ ਇਹ ਜੋ ਸਜਾਵਟ ਕੀਤੀ ਜਾ ਰਹੀ ਹੈ, ਹਰ ਕੋਈ ਇਹ ਅਲੌਕਿਕ ਨਜ਼ਾਰਾ ਦੇਖਣ ਆਂਦਾ ਹੈ। ਤਾਂ ਅੰਮ੍ਰਿਤਸਰ ਨੂੰ, ਪੂਰੇ ਹੀ ਅੰਮ੍ਰਿਤਸਰ ਨੂੰ ਗੁਰਪੁਰਬ ਦੇ ਮੌਕੇ ਤੇ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ, ਲਾਈਟਿੰਗ ਕੀਤੀ ਜਾ ਰਹੀ ਹੈ। ਤਾਂ ਇੱਕ ਅਲੌਕਿਕ ਨਜ਼ਾਰਾ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦਾ ਦਿਖਾਇਆ ਹੈ, ਜਿੱਥੇ ਦੂਰੋਂ ਦੂਰੋਂ ਯਾਤਰੀ ਆਉਂਦੇ ਨੇ ਤਾਂ ਉਹ ਇਸ ਖਾਸ ਇਤਿਹਾਸਿਕ ਦਿਨ ਤੋਂ ਜਾਣੂ ਹੋ ਸਕਣ, ਉਹਨਾਂ ਲਈ ਇਹ ਖਾਸ ਜੋ ਹੈ ਤਿਆਰੀਆਂ ਕੀਤੀਆਂ ਗਈਆਂ ਨੇ। ਤੇ ਜਿਸ ਤਰ੍ਹਾਂ ਪੂਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੋਹਣੇ ਫੁੱਲਾਂ ਦੀ ਸਜਾਵਟ ਕੀਤੀ ਗਈ ਹੈ, ਠੀਕ ਉਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਨੂੰ ਵੀ ਇਸੇ ਫੁੱਲਾਂ ਫੁੱਲਾਂ ਦੇ ਨਾਲ, ਦੇਸ਼ੀ ਅਤੇ ਵਿਦੇਸ਼ੀ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।